ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕਰ ਲਈ ਤਿਆਰੀ ਜੀ?
ਹਾਂਜੀ, ਕਰ ਲਈ ਹੈ ਜੀ।
ਠੀਕ ਹੈ, ਡਰਮ ਤੇਲ ਦਾ ਲੈ ਲਿਆ, ਫਿਲਟਰ ਲੈ ਲਏ ਆ ਹੈਂ ਤੇ ਠੀਕ ਹੈ, ਕੋਈ ਸਮਾਨ ਰਹਿੰਦਾ ਲੈਣ ਵਾਲਾ?
ਤੇਲ ਦਾ ਡਰਮ ਲੈ ਲਿਆ, ਫਿਲਟਰ ਲੈ ਲਿਆ ਤੇ ਕੁਝ ਸਮਾਨ ਲੈਣਾ ਜੀ। ਹਾਂ, ਕੁਝ ਰਹਿੰਦਾ ਵਾ।
ਤੇ ਜਾਓਗੇ ਬੱਸ ਤੇ ਹੀ?
ਬੱਸ ਤੇ ਨਾਲ ਉਹ ਸਦਾ ਇੱਕ ਛੋਟੀ ਗੱਡੀ ਖੜੀ ਹੈ, ਇੱਕ ਮੋਟਰਸਾਈਕਲ ਖੜੀ ਹੈ ਨਾਲ।
ਠੀਕ ਆ, ਸਹੀ ਆ।
ਹਾਂ, ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਪਿੰਡ ਕਿਹੜੇ ਜਾਣਾ ਜੀ?
ਪਿੰਡ ਘਣੀਏ ਕੇ ਬਾਂਗਰ।
ਤੇ
ਇਹ ਨਹੀਂ, ਘਣੀਏ ਕੇ ਬਾਂਗਰ ਨਹੀਂ, ਬਾਂਗਰ ਵੇਟ, ਘਣੀਏ ਕੇ ਵੇਟ।
ਘਣੀਏ ਕੇ ਬੇਟ, ਘਣੀਏ ਕੇ ਬੇਟ।
ਘਣੀਏ ਕੇ ਬਾਂਗਰ ਦਾ ਭੁਲੇਖਾ ਤਾਂ ਪੈ ਗਿਆ ਵੀ ਉਹ ਬਟਾਲੇ ਦੇ ਲਾਗੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ, ਘਣੀਏ ਕੇ ਵੇਟ ਘੋਨੇ ਪਿੰਡ ਦੇ ਲਾਗੇ ਆ।
ਘੋਨੇ ਪਿੰਡ ਦੇ ਲਾਗੇ ਆ ਤੇ ਸੋਨੂੰ ਬਾਬਾ ਜੀ ਨੇ ਐਡਰੈਸ ਦਿੱਤਾ ਵਾ ਵੀ ਸਾਰੇ ਕੱਲੇ ਕੱਲੇ ਟਰੈਕਟਰ ਦਾ ਨਾਂ ਪਤਾ, ਮਾਡਲ ਦੱਸ ਕੇ ਦੱਸਿਆ ਉਹਨਾਂ ਹਨਾ, ਵੀ ਉਹਦੇ ਨਾਲ ਕੰਮ ਸੌਖਾ ਹੋ ਗਿਆ ਕਿ ਤੁਸੀਂ ਫਿਲਟਰ ਉਸ ਹਿਸਾਬ ਨਾਲ ਲੈ ਲਏ।
ਹਾਂ, ਉੱਥੇ। ਹਾਂ, ਤੇ ਇੱਕ ਇੱਕ ਇੱਕੇ ਪਿੰਡ ਦੇ ਟਰੈਕਟਰ ਆ। ਅਸੀਂ ਤੇ ਬੇਨਤੀ ਸੰਗਤ ਅੱਗੇ ਇਹੋ ਕੀਤੀ ਵੀ ਮਹਿੰਦਰਾ ਦਾ ਅਸੀਂ ਕੰਮ ਕਰਾਂਗੇ ਦੋ ਸੌ ਪਝੱਤਰ ਦਾ, ਪੰਜ ਸੌ ਦਾ ਜਾਂ ਕੁਛ ਵੀ ਆ। ਉਹਦੇ ਚ ਅਰਜਨ ਵੀ ਆ, ਅੱਠ ਸੌ ਪਚਵੰਜਾ ਵੀ ਆ, ਸੋਨਾਲੀਕਾ ਵੀ ਆ ਤੇ ਦੂਜੇ ਵੀ ਆ, ਹਾਲੈਂਡ ਵੀ ਆ।
ਠੀਕ ਹੈ ਜੀ।
ਹਾਂਜੀ, ਤੇ ਅਰਜਨ ਛੇ ਸੌ ਪੰਜ ਆ, ਪੰਜ ਸੌ ਪਚਵੰਜਾ ਕੁਛ, ਤੇ ਉਸ ਹਿਸਾਬ ਨਾਲ ਅਸੀਂ ਮਟੀਰੀਅਲ ਲੈ ਲਿਆ ਵਾ।
ਠੀਕ ਆ।
ਜੇ ਕੁਛ ਰਹਿ ਜੂਗਾ ਤੇ ਉਹ ਲਾਗੋਂ ਬੰਨਿਓ ਜਿਹੜਾ ਵੀ ਅੱਡਾ ਲੱਗਦਾ ਹੋਊਗਾ, ਉਹ ਮੰਨ ਲਓ ਵੀ ਉਸ ਹਿਸਾਬ ਨਾਲ ਲੈ ਲਾਂਗੇ।
ਤੇ ਜੇ ਕਿਸੇ ਵੀਰ ਨੇ ਜਾਣਾ ਹੋਵੇ ਨਾਲ ਤੇ?
ਜਾਣਾ ਹੋਵੇ, ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ। ਲੋਕੇਸ਼ਨ ਆਪਾਂ ਦੇ ਦਾਂਗੇ ਉਹ ਪਿੰਡ ਦੀ, ਉੱਥੇ ਸਿੱਧਾ ਵੀ ਪਹੁੰਚ ਸਕਦਾ। ਕਈ ਵਾਰ ਕੋਈ ਜਾਣਾ ਚਾਹੁੰਦਾ ਦੋ ਘੰਟਿਆਂ ਵਾਸਤੇ।
ਜੀ ਜੀ ਜੀ, ਕੋਈ ਘੰਟੇ ਵਾਸਤੇ ਆਪਣੇ ਮੋਟਰਸਾਈਕਲ ਤੇ, ਆਪਣੀ ਗੱਡੀ।
ਹਾਂ, ਤੇ ਇਹ ਆਪਣਾ ਭਾਜੀ ਨਾਲ ਫੋਰਮੈਨ ਸਾਹਿਬ ਆ, ਪਿੰਡ ਮੁੱਛਲ ਤੇ ਸਰੂਪ ਇਹਨਾਂ ਦਾ ਨਾਮ ਆ।
ਜੀ ਜੀ। ਇਹਨਾਂ ਦਾ ਹੀ ਸਾਰਾ ਕੰਮ ਆ।
ਇਹਨਾਂ ਦਾ ਹੀ ਜੋ ਵੀ ਆ ਨਾ, ਇਹਨਾਂ ਦਾ ਸੰਯੋਗ ਆ, ਹੱਲਾਸ਼ੇਰੀ ਇਹਨਾਂ ਦੀ ਆ।
ਜੀ ਜੀ ਜੀ। ਠੀਕ ਆ।
ਤੇ ਸਾਡਾ ਤਾਂ ਮਨ ਕਦੀ ਮੰਨ ਲਓ ਵੀ ਬਣ ਜਾਂਦੀ ਵਿਚਾਰ ਤੇ ਕਦੀ ਰਹਿ ਜਾਂਦੀ।
ਜੀ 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 ਜੀ।
ਜਦੋਂ ਤੇ ਏਸੀ 'ਚ ਵੜ ਜਾਂਦਾ ਬੰਦਾ, ਉਦੋਂ ਤੇ ਉਹ ਲੱਗਦਾ ਵੀ ਖੱਜਲ ਖਰਾਬੀ ਬੜੀ ਆ, ਵੀ ਗਰਮੀ ਵੀ ਹੋਣੀ ਆ, ਤੇ ਇਹ ਰੱਬ ਨੇ ਜੋ ਸੇਵਾ ਕਰਾਉਣੀ ਹੋਵੇ ਤੇ ਆਪਣੇ ਸੱਜਣਾ ਮਿੱਤਰਾਂ ਦਾ ਕੁਛ ਇਹਨਾਂ ਦੇ ਸੱਜਣ ਮਿੱਤਰਾਂ ਤੇ ਕੁਝ ਆਪਣੇ ਆ, ਉਹਨਾਂ ਦਾ ਨਾਲ ਸੰਯੋਗ ਆ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਜੀ।
ਉਹਨਾਂ ਨੂੰ ਦੱਸਿਆ ਵਾ ਤੇ ਕੋਈ ਗੁੱਸਾ ਨਾ ਕਰੇ। ਪਿੰਡ ਪੱਧਰ ਤੇ ਨਹੀਂ ਕੋਈ ਆਪਾਂ ਗਰਾਈ ਲਾਈ ਸੀ, ਇਹ ਆਪਣੇ ਸੱਜਣਾ ਮਿੱਤਰਾਂ ਨੂੰ ਜਿੰਨੀ ਜਿੰਨੀ ਥੋੜ੍ਹੀ ਥੋੜ੍ਹੀ ਸੇਵਾ ਲਾਈ।
ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਟਾਈਮ 'ਚ ਕੋਈ ਵੀ ਹੋਊਗਾ ਆਪਾਂ ਦੱਸ ਦਾਂਗੇ। ਆਪਾਂ ਇੰਨੀ ਕੁ ਸੇਵਾ, ਫਿਲਟਰ ਲੈ ਲਿਆ, ਡਰਮ, ਤੇ ਬੇਨਤੀ ਹੈ ਵੀ ਜੇ ਕਿਸੇ ਨੇ ਨਾਲ ਜਾਣਾ ਹੋਵੇ ਉਹ ਜਾ ਸਕਦਾ ਵਾ, ਆਪਣੇ ਸਾਧਨ ਤੇ ਵੀ ਜਾ ਸਕਦਾ, ਸਾਨੂੰ ਦੱਸ ਦੇ।
ਠੀਕ। ਜੀ।
ਕੱਲ ਸਵੇਰੇ ਸੱਤ ਕੁ ਵਜੇ ਦੇ ਲਾਗੇ ਬੰਨੇ ਆਪਾਂ ਤੁਰ ਪੈਣਾ, ਜਿੰਨਾ ਸਵਖਤੇ ਜਾਵਾਂਗੇ ਓਨਾ ਕੰਮ ਨਿਬੇੜਾਂਗੇ। ਆਪਣਾ ਲੱਗਦੀ ਵਾ ਇਹ ਦੋ ਦਿਨ ਦਾ ਵਾ, ਤੇ ਦੋ ਦਿਨਾਂ 'ਚ ਜਿੰਨਾ ਨਿਬੇੜਿਆ ਗਿਆ, ਜਿੰਨੀ ਕੁ ਮਹਾਰਾਜ ਨੇ ਸੇਵਾ ਲੈਣੀ ਹੋਈ।
ਠੀਕ ਹੈ ਜੀ। ਬਿਲਕੁਲ।
ਦਿਲ ਤੇ ਕਿਸੇ ਦਾ ਵੀ ਨਹੀਂ ਕਰਦਾ ਕੋਈ ਵੀ ਕੰਮ ਕਰਾਉਣ ਨੂੰ, ਕੋਈ ਵੀ ਨਹੀਂ ਸੋਚਦਾ, ਪਰ ਇਹ ਆ ਵੀ ਟਾਈਮ ਹੀ ਇਦਾਂ ਦਾ ਆ ਗਿਆ।
ਜੀ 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 ਜੀ।
ਤੇ ਬਾਕੀ ਇਹ ਆ ਵੀ ਫੋਰਮੈਨ ਸਾਹਿਬ ਆਪਣੇ ਵਿਚਾਰ ਰੱਖ ਦਿੰਦੇ ਆ।
ਠੀਕ ਹੈ ਭਾਜੀ।
ਚਲੋ ਠੀਕ ਵਾ ਜੀ, ਵਧੀਆ।
ਕਿੰਨੇ ਕੁ ਆਪਣੇ ਕੋਲ ਹੋ ਗਏ ਆ ਬੰਦੇ ਕੰਮ ਵਾਲੇ ਨਾਲ?
ਕੰਮ ਵਾਲੇ ਆਪਾਂ ਕੋਲ ਇਸ ਵਕਤ ਪੰਜ ਕੁ ਬੰਦੇ ਹੋ ਗਏ ਆ।
ਪੰਜ ਕੁ ਬੰਦੇ ਹੈਗੇ।
ਹਾਂ।
ਠੀਕ ਹੈ ਜੀ।
ਹਾਂਜੀ।
ਸਹੀ ਹੈ, ਨਾਲ ਜਿੰਨੇ ਜਾਣਗੇ ਭੈਣ ਭਰਾ ਹੈਲਪ ਕਰਨਗੇ ਥੋੜ੍ਹੀ ਬਹੁਤੀ ਹਨਾ।
ਹਾਂ, ਜਿੰਨੀ ਹੈਲਪ ਕਰਨਗੇ। ਤੇ ਹਾਂ ਹਾਂ।
ਕਈ ਆ ਉੱਥੋਂ ਵੀ ਜੁੜ ਜਾਂਦੇ ਆ ਨਾਲ।
ਉੱਥੇ ਦੇ ਵੀ ਜੁੜ ਜਾਣਗੇ।
ਆਹੋ, ਉਹਨਾਂ ਦਾ ਬਹੁਤ ਸ਼ੁਕਰੀਆ, ਜੇ ਉੱਥੋਂ ਦੇ ਵੀ ਜੁੜ ਜਾਣਗੇ ਮਕੈਨਿਕ ਤੇ ਕੋਈ ਨਾਲ ਹੈਲਪ ਕਰਾ ਦੇਣਗੇ ਤੇ।
ਬਿਲਕੁਲ।
ਬਾਕੀ ਵੀਰਾਂ ਦਾ ਇੱਕ ਦਾ ਫਤਿਹਗੜ੍ਹ ਚੂੜੀਆਂ ਦਾ ਫੋਨ ਆਇਆ, ਉਹ ਵੀ ਸ਼ਾਇਦ ਨਾਲ ਜਾਣ, ਉਹ ਅੱਗੇ ਮੋਟਰਸਾਈਕਲਾਂ ਦੀ ਸੇਵਾ ਕਰਕੇ ਆਏ ਆ।
ਠੀਕ ਆ। ਆ ਉਹਨਾਂ ਦੱਸਿਆ ਕਿ ਦੋ ਸੌ ਕੁ ਮੋਟਰਸਾਈਕਲ ਦੀ ਸਰਵਿਸ ਕੀਤੀ ਹੈ।
ਤੇ ਆ ਠੀਕ ਆ, ਆਪਣੇ ਨਾਲ ਵਪਾਰੀ ਭਰਾ ਵੀ ਕੁਛ ਜਾਣਗੇ।
ਠੀਕ ਆ, ਹਾਂਜੀ।
ਹਾਂ, ਕੁਛ ਵਪਾਰੀ ਭਰਾਵਾਂ ਦਾ ਵੀ ਸੰਯੋਗ ਆ ਆਪਣੇ ਨਾਲ।
ਜੀ।
ਤੇ ਬਾਕੀ ਉੱਥੇ ਦੀਆਂ ਵੀਡੀਓ ਜਿਹੜੇ ਹਿਸਾਬ ਨਾਲ ਬਣਨਗੀਆਂ, ਕਿਉਂ ਹੋ ਸਕਦਾ ਕਈ ਵਾਰੀ ਨੈਟਵਰਕ ਨਹੀਂ ਆਉਂਦਾ, ਵੀਡੀਓ ਇੱਕ ਅੱਧੇ ਦਿਨ ਬਾਅਦ ਚ ਚੜ੍ਹਨ।
ਬਿਲਕੁਲ ਬਿਲਕੁਲ ਜੀ।
ਹਾਂ,
ਇਹ ਆ ਕਿ ਵੀਡੀਓ ਤਾਂ ਬਣਾਉਣੀ ਆ ਕਿ ਗਾਂਹ ਹੋਰ ਵੀ ਕੋਈ ਕਿਸੇ ਦੀ ਮਦਦ ਕਰਨ ਬਾਰੇ, ਦੂਸਰੇ ਪਿੰਡ ਬਾਰੇ ਸੋਚ ਲੇ, ਹਨਾ।
ਤੇ ਬਾਕੀ ਸਾਡੇ ਨਾਲ ਇਹੋ ਜਿਹੇ ਬੰਦੇ ਆ ਵੀ ਜਿਹੜੇ ਦੋ ਸੌ ਰੁਪਈਆ ਦਿਹਾੜੀ ਕਮਾਉਣ ਵਾਲੇ ਆ ਤੇ ਕੋਈ ਤਿੰਨ ਸੌ ਕਮਾਉਣ ਵਾਲਾ।
ਜੀ ਜੀ ਜੀ।
ਕੋਈ ਬੰਦੇ ਆ, ਮੰਨ ਲਓ ਵੀ ਇਹ ਨਹੀਂ ਵੀ ਤਕੜੇ ਆ ਜਾਂ ਬਹੁਤ ਸਿੰਪਲ ਘਰਾਂ ਤੋਂ ਨਾਲ ਆ, ਸਾਦੀ ਜ਼ਿੰਦਗੀ ਜੀਣ ਵਾਲੇ ਆ।
ਵੀ ਸਾ ਸਾਦੀ ਜ਼ਿੰਦਗੀ ਜੀਣ ਵਾਲੇ ਬੰਦੇ ਆ, ਨੋਰਮਲ ਪਰਿਵਾਰਾਂ ਦੇ।
ਵੀਡੀਓ ਪਾਉਣ ਦਾ ਮਕਸਦ ਇਹ ਹੀ ਵੀ ਏਜੰਸੀਆਂ ਵਾਲੇ ਜਾਂ ਹੋਰ ਆ, ਚਲੋ ਮੰਨ ਲਓ ਵੀ ਸਾਡਾ ਟਰੈਕਟਰਾਂ ਦਾ ਕੰਮ ਵੀ ਆ, ਖੁਦ ਦਾ ਵਪਾਰ ਦਾ,
ਉਹਨਾਂ ਨੂੰ ਗਰੀਬਾਂ ਦਾ ਵੀ ਧਿਆਨ ਰੱਖਣ ਦਾ।
ਜੀ।
ਸਾਨੂੰ ਇਹ ਸਾਡੀ ਲੈਣ ਆਏ ਵੀ ਜੇ ਜ਼ਿਮੀਂਦਾਰ ਚੱਲੂਗਾ ਤੇ ਸਾਡਾ ਕੰਮ ਵੀ ਨਾਲ ਚੱਲੂਗਾ।
ਬਿਲਕੁਲ ਬਿਲਕੁਲ। ਬਿਲਕੁਲ।
ਉਹ ਸਾਈਡ ਤੇ ਆ ਇਸ ਟਾਈਮ, ਉਹ ਕੰਮ ਸਾਡਾ ਸਾਈਡ ਤੇ, ਉਹਦੇ ਨਾਲ ਕੋਈ ਨਹੀਂ, ਉਹਦੇ ਵਾਸਤੇ ਫੋਨ ਵੀ ਨਾ ਜੇ ਕਰੇ ਕੋਈ ਗੱਲ ਨਹੀਂ, ਕਿਉਂਕਿ ਉਹ ਖਲੋਤੇ ਆ, ਉਹ ਵਿਕ ਜਾਣਗੇ, ਉਹ ਕੋਈ ਚੱਕਰ ਨਹੀਂ ਸਾਨੂੰ।
ਬਿਲਕੁਲ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਭਾਵੇਂ ਦੋ ਚਾਰ ਮਹੀਨੇ ਠਹਿਰ ਕੇ ਵੀ ਅਗਲੇ ਸੀਜ਼ਨ 'ਚ ਵਿਕ ਜੇ, ਕੋਈ ਗੱਲ ਨਹੀਂ ਆ, ਕਿਉਂਕਿ ਇਹ ਆਪਣਾ ਕੰਮ ਸਾਂਭਣ ਦਾ,
ਜੀ ਜੀ। ਬਿਲਕੁਲ, ਇਸ ਟਾਈਮ ਤੇ ਇਹ ਹੈ ਕਿ ਸਾਥ ਦੇਣਾ ਆਪਾਂ।
ਹਾਂ, ਸਾਥ ਦੇਣ ਦਾ। ਤੇ ਬਾਕੀ ਏਜੰਸੀਆਂ ਵਾਲਿਆਂ ਨੂੰ ਬੇਨਤੀ ਆ, ਮੰਨ ਲਓ ਵੀ ਜਿਹੜੇ ਏਜੰਸੀਆਂ ਵਾਲੇ ਆ, ਜੇ ਉਹ ਸੰਯੋਗ ਉਹ ਲੇਬਰ ਫ੍ਰੀ ਕਰਦੇ ਹੁੰਦੇ ਕਿ ਇਸ ਟਾਈਮ, ਪਹਿਲਾਂ ਦੀਆਂ ਗੱਲਾਂ ਵਾ, ਤੇ ਕੋਈ ਚੱਕਰ ਨਹੀਂ ਆ, ਤੁਰੋ, ਬਹੁਤ ਸੰਗਤ ਨਾਲ ਤੁਰਦੀ ਆ।
ਹਾਂਜੀ। ਹੂੰ। ਸੰਗਤ ਆਪ ਆਪ ਆਂਦੀ ਆ ਵੀ ਸਾਡੇ ਕੋਲ ਸੇਵਾ ਲਓ।
ਸਾਨੂੰ ਸਾਨੂੰ ਵੀਰ ਬਹੁਤ ਜਿਹੜੇ ਸੀ ਸੇਵਾ ਕਰਨ ਵਾਸਤੇ ਆਂਦੇ ਸੀ ਵੀ ਅਸੀਂ ਸੇਵਾ ਦਿੰਦੇ ਆਂ, ਕਿਹਾ ਵੀ ਇੰਨੀ ਕੁ ਹੈ, ਅਸੀਂ ਇੰਨੀ ਕੁ ਕਰਨੀ ਆ, ਜੇ ਉਹ ਲੋੜ ਪਈ ਤੇ ਦੱਸ ਦਾਂਗੇ।
ਜੀ। ਬਿਲਕੁਲ ਬਿਲਕੁਲ।
ਹੂੰ ਤੇ ਬਾਕੀ ਇੰਨੀਆਂ ਬੇਨਤੀਆਂ, ਜੇ ਕਿਤੇ ਘਾਟਾ ਵਾਧਾ ਨਿਕਲ ਗਿਆ ਹੋਵੇ ਮੂੰਹ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਤੇ ਉਹ ਏਰੀਏ 'ਚ ਰਹਿਣਾ ਵਾ, ਲਾਗੇ ਬੰਨੇ ਵਾਲੇ ਵੀਰਾਂ ਨੇ, ਹਾਂ ਮੈਂ ਫੋਨ ਕਰ ਲੈਣਾ,
ਠੀਕ ਹੈ। ਫੋਨ ਕਰ ਲੈਣ, ਮੇਨ ਗੱਲ ਇਹ ਹੈ ਕਿ ਫੋਨ ਕਰ ਲੈਣ, ਹਾਂ, ਵੀ ਜਿੰਨੇ ਸੇਵਾ ਕਰਨ ਦਾ ਚਾਹਵਾਨ ਉਹ ਫੋਨ ਕਰ ਲੇ, ਐਡਰੈਸ ਦੇ ਦਾਂਗੇ।
ਫੋਨ ਕਰ ਲੈ, ਨਾਲ ਚੱਲ ਜੇ, ਨਾਲ ਜਾਣਾ ਵੀ ਬਹੁਤ ਵੱਡੀ ਗੱਲ ਆ, ਟਾਈਮ ਕੱਢਣਾ।
ਜੀ ਬਿਲਕੁਲ ਬਿਲਕੁਲ ਜੀ। ਗੱਲਾਂ ਗੁੱਲਾਂ ਕਰਨ ਵਾਲੇ ਵੀਰ ਚਾਹੀਦੇ ਕਈ ਵਾਰ ਜੀ ਲਾਈ ਰੱਖਦੇ ਆ, ਹਨਾ।
ਨਹੀਂ ਨਹੀਂ ਚਾਹੀਦੇ ਹਰ ਰਕਮ ਦੇ ਫੋਨ, ਕੁਛ ਚੀਜ਼ਾਂ ਉੱਥੇ ਵੇਖਣ ਵਾਲੇ ਵੀ ਚਾਹੀਦੇ ਆ।
ਬਿਲਕੁਲ।
ਇਹ ਚੀਜ਼ਾਂ ਨਾ ਮਤਲਬ ਇੱਕ ਫਿਲਮ ਦੱਸਣੀ ਜਾਂ ਵਿਖਾਉਣਾ ਬਹੁਤ ਫਰਕ ਆ।
ਹਾਂਜੀ।
ਤੇ ਬਹੁਤ ਵੀਰ ਆ ਜਿਹੜੇ ਏਸੀਆਂ ਦੇ ਵਿੱਚ ਆਪਣੀ ਜ਼ਿੰਦਗੀ ਜੀਂਦੇ, ਤੇ ਉਹਨਾਂ ਨੇ ਗਰਾਊਂਡ ਲੈਵਲ ਤੇ ਵੀ ਗਏ, ਆਪਣੇ ਗਾਇਕ ਭਰਾ ਹੋਰ ਰਿਪੋਰਟਰ ਜਿਹੜੇ ਕਹਿੰਦੇ ਕਮਾਉਂਦੇ ਆ।
ਬਿਲਕੁਲ ਬਿਲਕੁਲ।
ਤੇ ਆਪਾਂ ਜਿੰਨੇ ਕੁ ਜੋਗੇ ਹੈਗੇ, ਜਿੰਨਾ ਕੁ ਬੋਲਣਾ ਜਾਂਦਾ, ਲਿਖ ਕੇ ਗੱਡਾਂ ਗੱਲਾਂ ਨਹੀਂ ਬੋਲਦੇ, ਜੋ ਮੂੰਹ ਗਾੜੀ ਆਉਂਦਾ ਬੋਲ ਦਿੰਦੇ ਆ।
ਠੀਕ ਹੈ ਜੀ।
ਵੇਖ ਕੇ ਦੁੱਖ ਨੂੰ ਬਹੁਤ ਹੁੰਦਾ ਕੋਈ
ਤੇ ਵੇਖ ਕੇ ਦੁੱਖ ਹੁੰਦਾ ਵਾ, ਭਾਜੀ ਥੋੜਾ ਜਿਹਾ ਝੱਕਦਾ ਵਾ।
ਠੀਕ ਹੈ।
ਤੇ ਇਹ ਭਾਜੀ ਦਾ ਹੀ ਇਸ ਟਾਈਮ ਸੰਯੋਗ ਇਸ ਨਾਲ, ਹੱਲਾਸ਼ੇਰੀ ਇਹਨਾਂ ਦੀ ਮੇਨ, ਇਹਨਾਂ ਦੀ, ਕੋਈ ਸਾਡਾ ਕੋਈ ਧਿਆਨ ਵੀ ਨਹੀਂ।
ਮੇਨ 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 ਬਿਲਕੁਲ ਜੀ। ਤੇ ਬਾਕੀ ਆ ਆ ਪਾਲਕੀ ਸਾਹਿਬ ਦੇ ਉੱਤੇ ਜਾਣਾ ਵਾ, ਤੇ ਬਾਕੀ ਲਾ ਲਿਓ ਫੋਨ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ।
ਠੀਕ।